Zindaginama ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿੰਦਗੀਨਾਮਾ ਲੜੀ ਦੇ ਵਿੱਚ ਅੱਗੇ ਗੱਲਬਾਤ ਕਰਨ ਲਈ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਭਾਈ ਗੁਰਜੀਤ ਸਿੰਘ ਜੀ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਅੱਜ ਦਾ ਵਿਸ਼ੇ ਦੇ ਵਿੱਚ ਗੱਲ ਕਰਦੇ ਹਾਂ ਮਨ ਦੀ ਸ਼ਾਂਤੀ। ਸਭ ਤੋਂ ਵੱਡੀ ਜਿਹੜੀ ਸਾਡੇ ਜ਼ਿੰਦਗੀ ਦੇ ਵਿੱਚ ਸਾਨੂੰ ਚਾਹੀਦੀ ਆ, ਉਹ ਆ ਸ਼ਾਂਤੀ। ਮਨ ਦੀ ਸ਼ਾਂਤੀ ਨੂੰ ਅਸੀਂ ਕਿਵੇਂ ਪ੍ਰਾਪਤ ਕਰ ਸਕਦੇ ਹਾਂ ਤੇ ਉਹਨਾਂ ਦੇ ਕੀ ਲੱਛਣ ਨੇ ਤੇ ਕੀ ਕਾਰਨ ਨੇ ਜਿਹੜੇ ਮਨ ਅਸ਼ਾਂਤ ਹੁੰਦਾ, ਉਹਨਾਂ ਬਾਰੇ ਅੱਜ ਗੱਲਬਾਤ ਇਸ ਪ੍ਰੋਗਰਾਮ ਦੇ ਵਿੱਚ ਕਰਾਂਗੇ। ਸੋ ਸ਼ੁਰੂਆਤ ਦੇ ਵਿੱਚ ਗੱਲਬਾਤ ਕਰਦੇ ਹਾਂ ਕਿ ਮਨ ਦੀ ਸ਼ਾਂਤੀ ਕੀ ਆ, ਅਸੀਂ ਇਹ ਜਾਣਨਾ ਚਾਹੁੰਦੇ ਹਾਂ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਕਨਸੈਪਟ ਦੇ ਉੱਪਰ ਆਪਾਂ ਗੱਲ ਤੁਸੀਂ ਪੁੱਛੀ ਹੈ ਵੀ ਮਨ ਦੀ ਸ਼ਾਂਤੀ ਕੀ ਹੈ, ਜਸਵਿੰਦਰ ਸਿੰਘ, ਜਿਹੋ ਜਿਹਾ ਸਮਾਂ ਚੱਲ ਰਿਹਾ ਹੈ ਉਹਦੇ ਵਿੱਚ ਤਕਰੀਬਨ ਦੇਖਦੇ ਹਾਂ ਵੀ ਬੰਦਾ ਬਹੁਤ ਅਸ਼ਾਂਤ ਹੈ। ਉਹ ਅਸ਼ਾਂਤ ਜਦੋਂ ਬੰਦਾ ਹੈਗਾ, ਉਹਦਾ ਮਨ ਅਸ਼ਾਂਤ ਹੈ ਜਾਂ ਉਹਦੀ ਜ਼ਿੰਦਗੀ ਅਸ਼ਾਂਤ ਹੈ, ਬਹੁਤ ਉਹਦੇ ਵਿੱਚ ਹਲਚਲ ਹੈ, ਜਾਂ ਐਂ ਕਹਿ ਲਓ ਵੀ ਦੁੱਖ ਬਾਅਦ ਵਿੱਚ ਵਧ ਜਾਂਦਾ। ਹੁਣ ਅਲੱਗ-ਅਲੱਗ ਬੰਦੇ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਜਿਹੜੇ ਅਸ਼ਾਂਤੀ ਦੇ ਕਾਰਨ ਨੇ ਉਹ ਅਲੱਗ-ਅਲੱਗ ਨੇ। ਕਿਸੇ ਨੂੰ ਗਰੀਬੀ ਦੁਖੀ ਕਰ ਰਹੀ ਹੈ, ਕਿਸੇ ਨੂੰ ਅਮੀਰੀ ਦੁਖੀ ਕਰ ਰਹੀ ਹੈ। ਤੇ ਉਹਦੇ ਆਪਾਂ ਪਹਿਲਾਂ ਇਹ ਬਣਾਉਂਦੇ ਆ ਵੀ ਜਿਹੜੇ ਅਸ਼ਾਂਤੀ ਦੇ ਜਾਂ ਦੁੱਖ ਦੇ ਉਹ ਚਾਰ ਤਲ ਨੇ।
ਜੀ।
ਸਭ ਤੋਂ ਪਹਿਲਾਂ ਜਿਹੜੀ ਚੀਜ਼ ਬੰਦੇ ਨੂੰ ਕੋਈ ਵਾਰੀ ਦੁਖੀ ਕਰਦੀ ਹੈ ਜਾਂ ਅਸ਼ਾਂਤ ਕਰਦੀ ਹੈ, ਉਹ ਹੈ ਇੱਕ ਮਾਹੌਲ। ਬੰਦਾ ਕਿਸ ਮਾਹੌਲ 'ਚ ਰਹਿ ਰਿਹਾ ਹੈ ਜਾਂ ਉਹਨੂੰ ਜੀਣਾ ਪੈ ਰਿਹਾ ਹੈ, ਹਨਾ। ਤੇ ਦੂਜਾ ਹੈਗਾ ਸਰੀਰ ਦੇ ਜਿਹੜੇ ਕਸ਼ਟ ਨੇ, ਸਰੀਰ ਦੇ ਦੁੱਖ ਨੇ, ਉਹ ਪਰੇਸ਼ਾਨੀਆਂ ਬੰਦੇ ਨੂੰ ਅਸ਼ਾਂਤ ਕਰਦੀਆਂ ਨੇ। ਤੇ ਤੀਜਾ ਹੈਗਾ ਇੱਕ ਮਾਨਸਿਕਤਾ। ਇਹਦੇ ਵਿੱਚ ਵੀ ਬਹੁਤ ਕੁਛ ਇਹੋ ਜਿਹਾ ਜੁੜਿਆ ਹੈ। ਜਦੋਂ ਤੁਹਾਡਾ ਮਨ ਰੋਗੀ ਹੁੰਦਾ ਹੈ, ਮਨ ਅਸ਼ਾਂਤ ਜਾਂ ਦੁਖੀ ਹੁੰਦਾ, ਉਹਦਾ ਪ੍ਰਭਾਵ ਤੁਹਾਡੇ ਸਾਰੇ ਕਾਸੇ ਤੇ ਪੈਂਦਾ। ਤੇ ਚੌਥਾ ਹੈਗਾ ਜਸਵਿੰਦਰ ਸਿੰਘ, ਤੁਹਾਡੀਆਂ ਭਾਵਨਾਵਾਂ ਜਿਹੜੀਆਂ ਹੈ ਉਹਨਾਂ ਕਰਕੇ ਤੁਸੀਂ ਅਸ਼ਾਂਤ ਹੁੰਦੇ ਹੋ ਜਾਂ ਪਰੇਸ਼ਾਨ ਹੁੰਦੇ ਹੋ ਜਾਂ ਪੀੜਤ ਹੁੰਦੇ ਹੋ। ਸੋ ਆਪਾਂ ਗੱਲ ਕਰਦੇ ਹਾਂ ਇਕੱਲੇ ਇਕੱਲੇ ਦੀ, ਕਿਉਂਕਿ ਜਦੋਂ ਸਾਨੂੰ ਟਰੇਸਿੰਗ ਚੀਜ਼ਾਂ ਹੁੰਦੀਆਂ ਸਾਤੋਂ ਪਿੰਨ ਪੁਆਇੰਟ ਹਨਾ ਵੀ ਕਿੱਥੇ ਗੜਬੜ ਹੋ ਕਿੱਥੇ ਰਹੀ ਹੈ।
ਬਿਲਕੁਲ। ਹਾਂ, ਇਲਾਜ ਵੀ ਫੇਰ ਹੀ ਹੋ ਸਕਦਾ ਜੇ ਅਸੀਂ ਉਹਦੀ ਕੋਈ ਨਬਜ਼ ਜਾਂ ਉਹਦਾ ਸਹੀ ਰੋਗ ਫੜਿਆ ਜਾ ਸਕਦਾ ਨਾ, ਜਿਹੜੀ ਗੱਲ ਕਰ ਰਹੇ ਹਾਂ ਆਪਾਂ।
ਬਿਲਕੁਲ ਜੀ, ਹੁਣ ਡਾਕਟਰ ਵੀ ਹੈ ਨਾ, ਟੈਸਟ ਕਰਾਉਂਦਾ ਉਹ,
ਬਿਲਕੁਲ।
ਉਹ ਦੇਖਦਾ ਵੀ ਕਿੱਥੇ ਹੈ ਪ੍ਰੋਬਲਮ ਹੈ ਨਾ, ਡਾਇਗਨੋਜ਼ ਕਰਦਾ ਤੁਹਾਡੀ ਬੋਡੀ ਨੂੰ ਜੋ ਵੀ ਹੈ। ਤੇ ਇਸ ਤਰ੍ਹਾਂ ਹੁਣ ਸਿੱਧਾ ਨਹੀਂ ਕਾਰਨ ਕੋਈ ਲੱਭ ਰਿਹਾ ਹੁੰਦਾ। ਕਈ ਵਾਰੀ ਤਾਂ ਇਹ ਹੁੰਦਾ ਵੀ ਤੁਸੀਂ ਜਦੋਂ ਬੰਦੇ ਨਾਲ ਗੱਲ ਕਰਦੇ ਹੋ ਨਾ, ਤੇ ਉਹਨੂੰ ਕਾਰਨ ਵੀ ਨਹੀਂ ਪੂਰੇ ਪੂਰੇ ਪਤਾ ਹੁੰਦੇ, ਜਾਂ ਕਈ ਕਾਰਨ ਜੁੜ ਕੇ ਉਹਨਾਂ ਦਾ ਮਿਲਗੋਭਾ ਜਿਹਾ ਬਣ ਕੇ ਬੰਦਾ ਅਸ਼ਾਂਤ ਜਾਂ ਪਰੇਸ਼ਾਨ ਹੁੰਦਾ। ਸੋ ਪਹਿਲੀ ਜਿਹੜੀ ਗੱਲ ਹੈ, ਆਪਾਂ ਗੱਲ ਕਰਦੇ ਹਾਂ ਮਾਹੌਲ ਦੀ। ਜਿਹੜਾ ਮਾਹੌਲ ਸਾਨੂੰ ਸੂਟ ਨਹੀਂ ਕਰਦਾ, ਸਾਰੇ ਹੀ ਆ ਗਏ ਉਹਦੇ ਵਿੱਚ, ਜਿੰਨਾ ਆਲਾ ਦੁਆਲਾ ਹੈ ਹਨਾ।
ਪਰਿਵਾਰਕ ਆਲੇ ਦੁਆਲੇ ਦੇ।
ਜੇ ਹੁਣ ਉੱਥੇ ਨੈਗੇਟਿਵ ਬੰਦੇ ਜ਼ਿਆਦਾ ਨੇ ਆਲੇ ਦੁਆਲੇ, ਚਾਹੇ ਚਾਹੇ ਤੁਸੀਂ ਆਫਿਸ ਦੇ ਵਿੱਚੋਂ, ਚਾਹੇ ਪਿੰਡ ਦੇ ਵਿੱਚੋਂ, ਚਾਹੇ ਪਰਿਵਾਰ ਦੇ ਵਿੱਚੋਂ, ਜਿਹੜੀ ਬੰਦਿਆਂ ਦੀ ਨੈਗੇਟਿਵਿਟੀ ਹੈ ਨਾ, ਉਹ ਲਗਾਤਾਰ ਰਿਲੀਜ਼ ਹੁੰਦੀ ਰਹਿੰਦੀ ਹੈ। ਜਿਵੇਂ ਆਪਾਂ ਕਿਸੇ ਪਰਫਿਊਮ ਲਾਇਆ ਹੁੰਦਾ ਨਾ, ਉਹਦੀ ਜਿਹੜੀ ਫਰੈਗਰੈਂਸ ਹੈ ਉਹ ਫੈਲਦੀ ਹੈ। ਤੁਹਾਡੇ ਸੁਭਾਅ ਦੀ ਜੋ ਬੰਦੇ ਅੰਦਰ ਚੱਲ ਰਿਹਾ ਨਾ, ਜੇ ਦਸ ਬੰਦੇ ਅਸ਼ਾਂਤ ਬੈਠੇ ਆ ਤਾਂ ਤੁਸੀਂ ਉਹਨਾਂ ਦੇ ਵਿੱਚ ਸ਼ਾਂਤ ਬੈਠਣਾ, ਉਹਨਾਂ ਦੀ ਐਨਰਜੀ ਜਿਹੜੀ ਵਾਈਬ੍ਰੇਸ਼ਨ ਹੀ ਤੁਹਾਨੂੰ ਗੜਬੜ ਕਰ ਦਊਗੀ। ਸੋ ਇਹ ਹੈ ਵੀ ਕਿਸ ਮਾਹੌਲ 'ਚ ਬੰਦਾ ਰਹਿ ਰਿਹਾ ਇੱਕ ਤਾਂ ਇਹ ਇਹ ਜਿਹੜੀ ਮੇਨ ਚੀਜ਼ ਹੈ।
ਜੀ
ਦੂਜਾ ਹੈ ਵੀ ਉਸ ਮਾਹੌਲ ਵਿੱਚ ਕਈ ਵਾਰੀ ਜਿਹਨੂੰ ਅੱਜ ਪ੍ਰਦੂਸ਼ਣ ਧੁਨੀ ਆਪਾਂ ਕਹਿੰਦੇ ਆ ਨਾ, ਵੀ ਅਣਚਾਹਿਆ ਸ਼ੋਰ ਬਹੁਤ ਹੁੰਦਾ।
ਬਿਲਕੁਲ
ਕਈ ਹਰੇਕ ਬੰਦਾ ਸ਼ਾਂਤੀ ਪਸੰਦ ਹੈ। ਜਦੋਂ ਪਿੱਛੇ ਜਿਹੇ ਆਪਾਂ ਉੱਥੇ ਪਹਾੜਾਂ 'ਚ ਗਏ ਸੀਗੇ, ਆਪਾਂ ਸਵੇਰੇ ਸਾਰੇ ਜਦੋਂ ਉੱਠੇ ਹਨਾ, ਕਿੰਨਾ ਸ਼ਾਂਤ ਸੀ, ਐਂ ਲੱਗਦਾ ਵੀ ਕੋਈ ਆਵਾਜ਼ ਨਹੀਂ ਹੈਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਹੁਤ ਸਾਇਲੈਂਟ ਜ਼ੋਨ ਸੀ ਇਹ ਤਾਂ।
ਉਹ ਆਪਾਂ ਪਹਿਲੀ ਵਾਰੀ ਦੇਖਿਆ ਵੀ ਇੰਨਾ ਸ਼ਾਂਤ ਵੀ ਹੁੰਦਾ। ਉਹ ਚੀਜ਼ ਅਲੱਗ ਲੱਗ ਰਹੀ ਸੀ। ਆਪਾਂ ਬੈਠ ਕੇ ਯੋਗਾ ਕੀਤਾ, ਧਿਆਨ ਕੀਤਾ, ਵਧੀਆ ਐਂ ਲੱਗਿਆ ਵੀ ਹਨਾ ਅਲੱਗ ਹੈ ਚੀਜ਼ ਇਹ। ਸੋ ਸਾਡੇ ਕੰਨਾਂ 'ਚ ਇੰਨੀਆਂ ਕਿ ਆਵਾਜ਼ਾਂ ਪੈ ਰਹੀਆਂ ਨੇ ਹਨਾ, ਜਿਹਦੇ ਕਰਕੇ ਉਹ ਸਾਰਾ ਮਾਹੌਲ ਹੈ ਜਿਹੜਾ ਉਹ ਗੰਧਲਾ ਹੋ ਰਿਹਾ ਹੈ।
ਸਾਡੇ ਤਾਂ ਮੇਰੇ ਮੇਰੇ ਖਿਆਲ ਮਨੁੱਖ ਨੂੰ ਇੱਥੇ ਪਤਾ ਹੀ ਨਹੀਂ ਲੱਗਦਾ, ਜੇ ਖਾਸ ਕਰਕੇ ਆਪਾਂ ਪੰਜਾਬ ਦੀ ਗੱਲ ਕਰੀਏ ਕਿ ਹਾਰਨ ਹੀ ਇੰਨਾ ਬੇਫਾਲਤੂ ਤੌਰ ਤੇ, ਮਤਲਬ ਜੇ ਕਿਸੇ ਜਾਮ ਦੇ ਵਿੱਚ ਵੀ ਖੜੇ ਹਾਂ ਅਸੀਂ, ਮਤਲਬ ਬੰਦੇ ਨੂੰ ਪਤਾ ਹੁੰਦਾ ਵੀ ਅੱਗੇ ਜਾਮ ਲੱਗਾ, ਫਿਰ ਵੀ ਉਹ ਪਾਂ ਪਾਂ ਮਤਲਬ ਹਾਰਨ ਨੇ ਜਿਹੜੇ ਪੀ ਪੀ ਆਪਦੀਆਂ ਹਾਰਨਾਂ ਨੂੰ ਬੇਚੈਨੀ ਮਤਲਬ ਉਹ ਮਨੁੱਖ ਦੀ ਜ਼ਾਹਰ ਕਰ ਰਿਹਾ ਹੁੰਦਾ ਵੀ ਮੈਂ ਇੰਨਾ ਬੇਚੈਨ ਆ, ਮੈਨੂੰ ਲੱਗਦਾ ਜ਼ਰੂਰੀ ਕੰਮ ਨੂੰ ਘੱਟ ਉਹ ਵੱਧ ਬੇਚੈਨ ਵੱਧ ਹੋ ਰਿਹਾ ਉਹ।
ਹੂੰ ਆ ਉਹ ਉਹ ਚੀਜ਼ਾਂ ਇੱਕ ਤਾਂ ਉਹ ਅਨਵਾਂਟਡ ਹੈ, ਅਣਚਾਹਿਆ ਹੈ ਉਹ। ਦੂਜਾ ਇਹ ਵੀ ਜਿਹੜਾ ਸਾਡਾ ਬ੍ਰੇਨ ਸਿਸਟਮ ਹੈ ਨਾ, ਇੰਨੀ ਲਾਊਡਲੀ ਜਿਹਨੂੰ ਸੁਣ ਨਹੀਂ ਸਕਦਾ। ਜਾਂ ਹੁਣ ਕਈ ਵਾਰੀ ਕੋਈ ਜਿਹੜਾ ਸਿਆਣਾ ਬੰਦਾ ਇੱਕ ਪ੍ਰੋਗਰਾਮ ਚਲਿਆ ਜਾਂਦਾ ਵਿਆਹਾਂ ਵਾਲੇ 'ਚ, ਉੱਥੇ ਤੁਸੀਂ ਉਹ ਜਿਹੜਾ ਖੁੜਨਮ ਡੀਜੇ ਵਾਲਾ ਹੁੰਦਾ, ਉਹ ਤਾਂ ਐਂ ਲੱਗਦਾ ਵੀ ਪੁੜਪੜੀ ਦੇ ਇੱਧਰ ਦੀ ਪੈ ਕੇ ਆਵਾਜ਼ ਦੂਜੇ ਪਾਸੇ ਨਿਕਲ ਜੂਗੀ ਹਨਾ। ਛੋਟੇ ਬੱਚੇ ਵੀ ਹੁੰਦੇ ਹੈ, ਕੋਈ ਕੋਈ ਪੇਸ਼ੈਂਟ ਵੀ ਹਾਰਟ ਦਾ ਇੱਦਾਂ ਦੀ ਜਿਹੜੀ ਹੈਗੀ ਹੈ, ਤੇ ਉਹਨਾਂ ਲਈ ਉਹ ਮਾਹੌਲ ਕਿਤੇ ਵੀ, ਮੈਂ ਤਾਂ ਇੱਕ ਦੋ ਵਾਰੀ ਫਸਿਆ ਤੇ ਮੈਨੂੰ ਤਾਂ ਬਿਲਕੁਲ ਐਂ ਲੱਗਦਾ ਵੀ ਇੰਨੀ ਆਵਾਜ਼ ਨੂੰ ਹਨਾ ਕਿਵੇਂ ਅਸੀਂ ਉਹ ਬਰਦਾਸ਼ਤ ਹੀ ਨਹੀਂ ਕਰਦਾ ਸਾਡਾ ਜਿਹੜਾ ਸਰੀਰ ਹੈ ਹਨਾ। ਤੇ ਦੂਜਾ ਹੈਗਾ ਜਿਹੜਾ ਜਸਵਿੰਦਰ ਸਿੰਘ ਅਸ਼ਾਂਤ ਬੰਦਾ ਹੁੰਦਾ, ਉਹ ਸਰੀਰ ਦਾ ਵੀ ਉਹ 'ਚ ਰੋਲ ਹੈ।
ਹੁਣ ਉਹਦੇ ਵਿੱਚ ਜਿਹੜਾ ਮੇਨ ਹੈ ਕਿ ਕਈ ਵਾਰੀ ਕੰਮ ਬੰਦੇ ਨੂੰ ਬਹੁਤ ਕਰਨਾ ਪੈਂਦਾ। ਹੁਣ ਸਰੀਰ ਦੀ ਕਪੈਸਿਟੀ ਹੈ, ਜੇ ਇਹ ਤੋਂ ਵੱਧ ਕੰਮ ਲਿਆ ਜਾਊਗਾ ਇੰਨਾ ਕੁ ਥੱਕ ਜਾਊਗਾ ਕਿ ਜਾਂ ਆਪਾਂ ਕਹਿੰਦੇ ਵੀ ਹੱਡ ਹੱਡ ਦੁਖੀ ਜਾਂਦਾ ਹੈ ਨਾ, ਜਾਂ ਉਹ ਲੰਮਾ ਸਮਾਂ ਕੰਮ ਕਰਨਾ ਪੈਂਦਾ, ਚਾਹੇ ਉਹ ਬੰਦਾ ਮਰਜ਼ੀ ਨਾਲ ਕਰ ਰਿਹਾ ਚਾਹੇ ਮਜਬੂਰੀ ਨਾਲ ਕਰ ਰਿਹਾ, ਜਿਹੜਾ ਵਾਧੂ ਕੰਮ ਨੇ ਨਾ ਉਹ ਸਰੀਰ ਨੂੰ ਬੁਰੀ ਤਰ੍ਹਾਂ ਤੋੜ ਦਿੰਦੇ ਕਈ ਵਾਰੀ।
ਬਿਲਕੁਲ
ਜਾਂ ਇਹਦਾ ਉਲਟ ਜਿਹੜੇ ਵਿਹਲੜ ਬੰਦੇ ਜਮੀ ਡੱਕਾ ਤੋੜਦੇ ਹੀ ਨਹੀਂ, ਵੀ ਉਹ ਜਿਹੜੀ ਵਿਹਲ ਹੈ ਉਹ ਮੋਟਾਪਾ, ਉਹ ਸਰੀਰ ਥੱਕਿਆ ਟੁੱਟਿਆ ਨਹੀਂ, ਉਹੀ ਜ਼ਿਕਰ ਨੀਂਦ ਭੁੱਖ ਨਹੀਂ ਜਿਹੜੀ ਹੁੰਦੀ ਹੈ ਹਨਾ, ਉਹ ਵੀ ਇੱਕ। ਤੀਜਾ ਹੈਗਾ ਵੀ ਜਿਹੜਾ ਕਿਤੇ ਜਾ ਕੇ ਸ਼ਾਂਤੀ ਦਾ ਕਾਰਨ ਪਰੇਸ਼ਾਨੀ ਦਾ, ਉਹ ਨੀਂਦ ਹੈਗੀ ਜਿਹੜੀ,
ਜੀ।
ਨਾ ਤੁਹਾਡੀ ਨੀਂਦ ਦੀ ਕੁਆਲਿਟੀ ਹੈ ਤੇ ਨਾ ਤੁਸੀਂ ਢੰਗ ਨਾਲ ਜਿਹੜਾ ਲੈ ਰਹੇ ਹੋ ਟਾਈਮ ਨਾਲ ਨੀਂਦ।
ਹਾਂ, ਪਹਿਲਾਂ ਵੀ ਇੱਕ ਪ੍ਰੋਗਰਾਮ 'ਚ ਖਾਸ ਤੌਰ 'ਤੇ ਨੀਂਦ ਦੇ ਉੱਤੇ ਜ਼ਿਕਰ ਕੀਤਾ ਸੀਗਾ, ਵੱਡੇ ਵਿਸਤਾਰ ਦੇ ਵਿੱਚ ਅਸੀਂ ਦਰਸ਼ਕਾਂ ਨੂੰ ਦੱਸਿਆ ਵੀ ਸੀਗਾ ਕਿ ਨੀਂਦ ਸਾਡੇ ਲਈ ਕਿੰਨੀ ਜ਼ਰੂਰੀ ਹੈ, ਆਪਾਂ ਜਿਹੜੀ ਉਹ ਗੱਲ ਵੀ ਕੀਤੀ ਸੀ।
ਹਾਂ ਬਿਲਕੁਲ। ਹੁਣ ਨੀਂਦ ਵੀ ਬਣਦੀ ਹੈ ਕਾਰਨ, ਪਰਮਾਤਮਾ ਨੇ ਇੱਕ ਇਹੋ ਜਿਹੀ ਦਿੱਤੀ ਹੈ ਇਹ, ਜਿਵੇਂ ਆਪਾਂ ਨੀਂਦ ਦੀ ਗੋਦ 'ਚ ਆ ਕੇ ਸਾਰੇ ਭੁੱਲ ਜਾਂਦੇ ਹਾਂ ਨਾ। ਅੱਜ ਤਾਂ ਇਹ ਬਣਦਾ ਵੀ ਲੋਕਾਂ ਨੂੰ ਨੀਂਦ ਲਈ ਵੀ ਅਲੱਗ ਤਰ੍ਹਾਂ ਦੇ ਮਿਊਜ਼ਿਕ ਹੋਰ ਵਿਧੀਆਂ ਅਪਣਾਉਣੀਆਂ ਪੈ ਰਹੀਆਂ ਲੋਕਾਂ ਨੂੰ। ਨਸ਼ੇ, ਹੁਣ ਨਸ਼ਿਆਂ ਦਾ ਕਾਰਨ ਹੋਰ ਕੀ ਹੈ?
ਦਵਾਈਆਂ ਲੈ ਲੈ ਕੇ ਸੌਂਦੇ ਆ ਲੋਕ, ਕੁਦਰਤੀ ਨੀਂਦ ਨਹੀਂ ਆ ਰਹੀ।
ਇੰਨੀ ਨਸ਼ੇ ਦੀ ਜਿਹੜੀ ਵਰਤੋਂ ਹੈ ਸਮਾਜ ਦੇ ਵਿੱਚ, ਉਹਦਾ ਵਜ੍ਹਾ ਕਿਤੇ ਇਹੀ ਹੈ ਵੀ ਬੰਦਾ ਵੀ ਬੌਲੇ ਜਿਹੇ ਹੋ ਕੇ ਪੈ ਜਾਊ ਹਨਾ, ਸਾਨੂੰ ਜਿਹੜੀ ਕੁਆਲਿਟੀ ਦੀ ਜਾਂ ਕੁਦਰਤੀ ਜਿਹੜੀ ਨੀਂਦ ਹੈ ਉਹ ਨਹੀਂ ਰਹੀ। ਇਹ ਜਸਵਿੰਦਰ ਸਿੰਘ ਤਲ ਹੈਗਾ ਸਰੀਰ ਦਾ, ਇਸ ਤਰ੍ਹਾਂ ਹੀ ਮਨ ਦਾ। ਹੁਣ ਮਨ 'ਚ ਜਦੋਂ ਇੱਕ ਮਨ ਦੀ ਵੀ ਖੁਰਾਕ ਹੈ, ਜਿਵੇਂ ਪੇਟ ਦੀ ਖੁਰਾਕ ਹੈ ਨਾ, ਹੁਣ ਉਹ 'ਚ ਇੰਨਾ ਅਣਚਾਹਿਆ ਮਸਾਲਾ, ਖਾਸ ਕਰਕੇ ਮੈਂ ਕਹੂੰਗਾ ਸੋਸ਼ਲ ਮੀਡੀਆ ਦਾ ਵੱਡਾ ਇੱਕ ਯੋਗਦਾਨ ਹੈ, ਤੇ ਅਖਬਾਰ ਟੀਵੀ ਦਾ ਤਾਂ ਹੁਣ ਘਟਦਾ ਜਾਂਦਾ, ਤੇ ਇਹ ਤਾਂ ਤੁਹਾਨੂੰ ਫੜਾ ਤਾਂ ਚੌਵੀ ਘੰਟੇ ਹੱਥ ਤੁਹਾਡੇ ਵੀ ਇਹਨੂੰ ਦੇਖੀ ਜਾਓ, ਇਹਨੂੰ ਐਵੇਂ ਕਰੀ ਜਾਓ। ਸੋ ਉਹ ਵੀ ਇੱਕ ਵਜ੍ਹਾ ਬਣਦਾ ਜਿਹੜਾ ਅਣਚਾਹਿਆ ਮਸਾਲਾ ਤੁਹਾਡੇ ਅੰਦਰ ਜਾ ਰਿਹਾ ਹੈ, ਜਾਂ ਇੱਕ ਵਾਧੂ ਜਾਣਕਾਰੀ ਦਾ ਕੂੜਾ ਇਕੱਠਾ ਕਰ ਲਿਆ ਤੁਸੀਂ, ਤੁਹਾਨੂੰ ਲੋੜ ਹੀ ਨਹੀਂ ਉਹ ਚੀਜ਼ ਦੀ ਹਨਾ, ਤੁਸੀਂ ਕੁਛ ਕਰਨਾ ਹੀ ਨਹੀਂ, ਜਿਵੇਂ ਆਪਾਂ ਕਹਿੰਦੇ ਆ ਵੀ ਉਹ ਉਹਦਾ ਕੀ ਕਰੋਗੇ ਤੁਸੀਂ।
ਬਿਲਕੁਲ
ਉਹ ਇਹ ਸਾਰੇ ਜਿਹੜੇ ਜੁੜ ਕੇ ਨਾ ਮਾਹੌਲ ਦਾ, ਸਰੀਰ ਦਾ, ਇਹ ਜਾ ਕੇ ਫਿਰ ਮਨ ਦੇ ਉੱਪਰ ਚੀਜ਼ਾਂ ਜੁੜਦੀਆਂ ਨੇ। ਮਨ 'ਚ ਡਰ ਦਾ ਮਾਹੌਲ ਪੈਦਾ ਹੋਣਾ ਪਾਸਟ ਨੂੰ ਲੈ ਕੇ ਜਾਂ ਫਿਊਚਰ ਨੂੰ ਲੈ ਕੇ, ਇਹ ਸਾਰੀਆਂ ਗੱਲਾਂ ਜੁੜ ਕੇ ਜਿਹੜੀਆਂ ਹੈ ਇੱਕ ਮਨ ਦਾ ਫਿਰ ਮਾਹੌਲ ਖਰਾਬ ਹੁੰਦਾ। ਤੇ ਚੌਥਾ ਜਿਹੜਾ ਆਖਰੀ ਕਾਰਨ ਹੈ ਜਸਵਿੰਦਰ ਸਿੰਘ, ਉਹ ਹੈਗਾ ਭਾਵਨਾ। ਇਹ ਉਸ ਤੋਂ ਹੀ ਬਰੀਕ ਚੀਜ਼ ਹੈ ਵੀ ਤੁਹਾਡੀਆਂ ਭਾਵਨਾਵਾਂ ਦੇ ਵਿੱਚ ਈਰਖਾ ਹੈ ਜਾਂ ਨਿੰਦਿਆ ਹੈ ਜਾਂ ਕ੍ਰੋਧ ਹੈ ਜਾਂ ਸ਼ੰਕ ਹੈ, ਜਿਹੜੀਆਂ ਬਹੁਤ ਇਹ ਚੀਜ਼ਾਂ ਨੇ, ਡਰ ਹੈ, ਵੈਰ ਹੈ ਨਾ, ਇਹ ਦੁਰਭਾਵਨਾਵਾਂ ਨੇ ਜਿਹੜੀਆਂ ਸਾਨੂੰ ਗੰਧਲੇ ਕਰਦੀਆਂ ਨੇ। ਮਨ ਦੇ ਵਿੱਚ ਵਿਚਾਰ ਚੱਲਦੇ ਹੈ, ਜਿਹੜੇ ਵਿਚਾਰਾਂ ਦੇ ਬੀਜ ਨੇ ਉਹ ਭਾਵਨਾਵਾਂ ਨੇ, ਉੱਥੇ ਬੰਦੇ ਦੀ ਪਕੜ ਨਹੀਂ ਹੁੰਦੀ ਕਈ ਵਾਰੀ।
ਉਹਦੇ ਲਈ ਉਹ ਅਲੱਗ ਤੋਂ ਸਿਸਟਮ ਹੈ, ਜਿਵੇਂ ਆਪਾਂ ਕਹਿੰਦੇ ਵੀ ਸੌਫਟਵੇਅਰ 'ਚ ਖਰਾਬੀ ਹੈ ਕੋਈ ਅੱਗੇ ਜਾ ਕੇ ਬਰੀਕੀ ਦੇ ਵਿੱਚ। ਸੋ ਮੈਨੂੰ ਕਿਤੇ ਇਹ ਲੱਗਦਾ ਵੀ ਜਦੋਂ ਆਪਾਂ ਚਾਰੇ ਤਰ੍ਹਾਂ ਦੀ ਦੇਖ ਕੇ ਵੀ ਗੜਬੜ ਹੈ ਕਿੱਥੇ ਹੈ, ਕਈ ਵਾਰੀ ਬੰਦਾ ਮਨ ਕਰਕੇ ਠੀਕ ਹੁੰਦਾ ਹੈ ਨਾ, ਸਰੀਰ ਕਰਕੇ ਗੜਬੜ ਹੁੰਦੀ ਹੈ, ਕਈ ਵਾਰੀ ਮਨ ਤੇ ਸਰੀਰ ਕਰਕੇ ਠੀਕ ਹੁੰਦਾ, ਮਾਹੌਲ ਨਹੀਂ ਸੂਟ ਕਰਦਾ ਬੰਦੇ ਨੂੰ, ਕਈ ਵਾਰੀ ਬੰਦੇ ਦੀਆਂ ਭਾਵਨਾਵਾਂ ਦੇ ਵਿੱਚ ਜਿਹੜੀ ਹੁੰਦੀ ਹੈ ਉਹ ਖਰਾਬੀ ਹੁੰਦੀ ਹੈ।
ਜਦੋਂ ਕਿਤੇ ਮਤਲਬ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਮਨ ਦੀਆਂ ਭਾਵਨਾਵਾਂ ਦੀ ਨਾ, ਵੀ ਆਪਾਂ ਕਿਸੇ ਬਾਰੇ ਮਾੜਾ ਸੋਚਦੇ ਰਹਿੰਦੇ ਹਾਂ, ਉਹ ਚੀਜ਼ਾਂ ਸਾਡੇ ਅੰਦਰ ਇੱਕ ਬੂਟਾ ਮਤਲਬ ਬੀਜ ਆ ਬੀਜਿਆ ਜਾਂਦਾ ਤੇ ਫਿਰ ਉਹ ਹੌਲੀ ਹੌਲੀ ਸਾਡੀ ਜ਼ਿੰਦਗੀ ਦੇ ਵਿੱਚ ਹੀ ਉਹ ਫੈਲ ਜਾਂਦੀਆਂ ਨੇ, ਜਿਹਦੇ ਨਾਲ ਸਾਡਾ ਜਿਹੜਾ ਮਨ ਅਸ਼ਾਂਤ ਹੋ ਜਾਂਦਾ। ਜੇਕਰ ਇਹ ਮਨ ਅਸ਼ਾਂਤ ਹੋ ਜਾਂਦਾ ਸਾਡਾ, ਤਾਂ ਫਿਰ ਇਹਨੂੰ ਠੀਕ ਕਰਨ ਦੇ ਲਈ ਵੀ ਕੋਈ ਵਿਧੀਆਂ ਹੋਣਗੀਆਂ ਵੀ ਅਸੀਂ ਮਨ ਨੂੰ, ਆਪਣੇ ਸਰੀਰ ਨੂੰ ਆ ਜਿਹੜਾ ਇਹ ਸਾਰੀਆਂ ਜਿਹੜਾ ਸਾਡਾ ਵਾਤਾਵਰਨ ਆਲੇ ਦੁਆਲੇ ਦਾ, ਵੀ ਇਹਨਾਂ ਨੂੰ ਅਸੀਂ ਫਿਰ ਠੀਕ ਕਰਨ ਦੇ ਲਈ ਕੋਈ ਪੱਕਾ ਹੱਲ ਵੀ ਕੋਈ ਅਸੀਂ ਕਰ ਸਕਦੇ ਹਾਂ ਇਸ ਬਾਰੇ?
ਨਹੀਂ ਜਸਵਿੰਦਰ ਸਿੰਘ, ਐ ਜਿਵੇਂ ਗੁਰੂ ਸਾਹਿਬ ਸਮਝਾਉਂਦੇ ਸਾਨੂੰ ਨਾ, ਉਹ ਕਹਿੰਦੇ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਾ ਭਾਈ ਮੀਤ। ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇ ਨਾ, ਸਤਿਗੁਰੂ ਬਹੁਤ ਸਮਝਾਉਂਦੇ ਹੈ। ਜਿਵੇਂ ਆਪਾਂ ਕਹਿੰਦੇ ਵੀ ਆਪਾਂ ਤਾਂ ਜੇ ਫਿਰ ਵੀ ਪੰਦਰਾਂ ਵੀਹ ਮਿੰਟ ਸਾਨੂੰ ਲੱਗ ਜਾਂਦੇ ਆ ਗੱਲ ਕਲੀਅਰ ਕਰਨ ਨੂੰ, ਉਹਦਾ ਇੱਕ ਚੀਜ਼ ਕਹਿ ਦਿੰਦੇ ਆ, ਸਰਬ ਰੋਗ ਕਾ ਔਖਦ ਨਾਮ। ਜਾਂ ਆਪਾਂ ਕਹਿੰਦੇ ਆ ਵੀ ਮਨ ਦੀ ਸ਼ਾਂਤੀ ਜਾਂ ਰੋਗਾਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਜਾਂ ਕਿਵੇਂ ਚੀਜ਼ਾਂ ਸੈੱਟ ਹੋ ਸਕਦੀਆਂ ਨੇ। ਸੋ ਵਿਸਥਾਰ ਜਦੋਂ ਆਪਾਂ ਉਹਨਾਂ ਤੇ ਗੱਲ ਦਾ ਜ਼ਿਕਰ ਕਰਦੇ ਹਾਂ, ਹੁਣ ਜਿਵੇਂ ਆਪਾਂ ਕਾਰਨਾਂ ਦਾ ਜ਼ਿਕਰ ਕੀਤਾ ਵੀ ਪੱਕਾ ਹੱਲ, ਜਸਵਿੰਦਰ ਸਿੰਘ ਪਸ਼ੂਆਂ ਕੋਲੇ ਮਨ ਨਹੀਂ ਹੈਗਾ, ਇਸੇ ਚੀਜ਼ ਦੀ ਕਮੀ ਉਹ ਵਿਚਾਰੇ ਭੁਗਤਦੇ ਨੇ ਤੇ ਸ਼ਾਂਤ ਵੀ ਨੇ ਉਹ। ਪਸ਼ੂਆਂ ਕੋਲੇ, ਪੰਛੀਆਂ ਕੋਲੇ, ਦਰਖਤਾਂ ਕੋਲੇ ਬੜਾ ਮਨ ਨਹੀਂ ਹੈ ਉਹਨਾਂ ਕੋਲੇ, ਵਿਚਾਰ ਦੀ ਬਹੁਤੀ ਨਹੀਂ ਹੈਗੀ ਸਮਰੱਥਾ ਉਹਨਾਂ ਦੀ। ਮਨੁੱਖ ਉੱਤਮ ਹੈ ਕਿ ਉਹਦੇ ਕੋਲੇ ਮਾਨਸਿਕਤਾ, ਇੱਕ ਮਜ਼ਬੂਤ ਮਾਨਸਿਕਤਾ, ਸੋਚ ਸਕਦਾ ਉਹ, ਹਨਾ, ਉਹਦੇ ਕੋਲੇ ਵਿਚਾਰ। ਹੁਣ ਇਹੀ ਇਹਦਾ ਬੈਨੀਫਿਟ ਵੀ ਹੈ ਵੀ ਵਿਚਾਰਾਂ ਦੇ ਤਲ ਤੇ ਉਹ ਜਿਹੜੀ ਸੁਚੱਜਤਾ ਹੈ, ਉਹ ਜਿਹੜੀ ਤਰੱਕੀ ਹੈ, ਉਹਦੇ ਲਈ ਫਿਰ ਆਪਣੀ ਜ਼ਿੰਦਗੀ ਦਾ ਜਿਹੜਾ ਅਰਥ ਹੈ ਜਾਂ ਜ਼ਿੰਦਗੀ ਦੇ ਜਿਹੜੇ ਸਮਝ ਆ ਉਹ ਵੱਡੀ ਹੋ ਜਾਂਦੀ ਹੈ। ਹੁਣ ਉਹੀ ਚੀਜ਼ ਉਹਦੀ ਪਰੇਸ਼ਾਨੀ ਦਾ ਕਾਰਨ ਬਣਦੀ ਹੈ ਜਦੋਂ ਬੇਲੋੜੀ ਮਨ ਦੀ ਚੱਲਤ ਹੈ, ਭਟਕੇ ਹੀ ਫਿਰਦਾ ਚਾਰੇ ਪਾਸੇ, ਹਨਾ, ਮਨ ਆਪਾਂ ਕਹਿੰਦੇ ਹਾਂ। ਹੁਣ ਗੁਰੂ ਸਾਹਿਬ ਨੇ ਤਾਂ ਕਿਹਾ ਵੀ ਹਨਾ ਵੀ ਮਨ ਜੀਤੈ ਜਗ ਜੀਤ। ਹੁਣ ਮਨ ਨੂੰ ਤੁਸੀਂ ਕਿਵੇਂ ਜਿੱਤੋਗੇ? ਮਨ ਤਾਂ ਤੁਹਾਡਾ ਮਾਲਕ ਬਣਿਆ ਬੈਠਾ ਹੈ। ਕਬਹੂ ਜੀਅੜਾ ਉਹ ਚੜਦਾ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ ਚਾਰੇ ਕੁੰਟ। ਉਹ ਚੜ ਪਤਾ ਹੀ ਨਹੀਂ ਕਿੱਧਰ ਨੂੰ ਭੱਜ ਜਾਂਦਾ ਹੈ, ਸੁੱਤਿਆਂ ਦਾ ਵੀ ਜਾਗਦਿਆਂ ਦਾ ਵੀ। ਸੋ ਮਨ ਇੱਕ ਬੇਕੰਟਰੋਲ ਚੀਜ਼ ਹੋ ਗਈ, ਜੋ ਚ ਵਿਚਾਰ ਚੱਲਦੇ ਹੈ ਉਹੀ ਸਾਨੂੰ ਵਿਚਾਰ ਡਰਾਈ ਜਾਂਦੇ ਆ, ਕਦੇ ਖੁਸ਼ ਕਰੀ ਜਾਂਦੇ ਆ, ਕਦੇ ਕਿਵੇਂ ਕਦੇ ਕਿਵੇਂ। ਜਿਹੜਾ ਹੱਲ ਹੈ ਜਸਵਿੰਦਰ ਸਿੰਘ, ਇਹਨਾਂ ਚਾਰੇ ਤਲਾਂ ਦੇ ਉੱਪਰ ਹੀ ਕੰਮ ਕਰਨਾ ਆਪਾਂ ਨੂੰ ਪਊਗਾ।
ਜੇ ਤੁਸੀਂ ਕਹਿੰਦੇ ਵੀ ਪੱਕਾ ਹੱਲ, ਪੱਕਾ ਹੱਲ ਤਾਂ ਫਿਰ ਵੀ ਨਹੀਂ ਮੈਂ ਕਹਿੰਦਾ, ਕਿਉਂਕਿ ਫਿਰ ਵੀ ਜ਼ਿੰਦਗੀ ਬਹੁਤ ਕੋਈ ਅਸਥਿਰ ਜਿਹੀ ਚੀਜ਼ ਹੈ। ਕੱਲ੍ਹ ਨੂੰ ਇਹਦੇ ਵਿੱਚੋਂ ਕੀ ਨਿਕਲਿਆ ਹੁੰਦਾ ਹੈ ਨਾ, ਉਹ ਚੀਜ਼ ਕਿਸੇ ਨੂੰ ਵੀ ਆਪਾਂ ਨਹੀਂ ਕੋਈ ਵੀ ਆਪਾਂ ਕਿਸੇ ਨੂੰ ਗਿਆਨ ਦੇ ਰਹੇ ਹਾਂ, ਆਪਾਂ ਵੀ ਸਾਰੇ ਇੱਕੋ ਹੀ ਚੀਜ਼ ਆ। ਆਪਣੇ ਮਨ ਵੀ ਸ਼ਾਂਤ ਹੁੰਦੇ ਆ, ਕਈ ਵਾਰੀ ਸ਼ਾਂਤ ਵੀ ਹੁੰਦੇ ਆ। ਆਪਾਂ ਵਿਚਾਰ ਤਾਂ ਇਹ ਕਰਦੇ ਹਾਂ ਵੀ ਕਿਹੜੇ ਉਹ ਕਾਰਨ ਨੇ ਤੇ ਬੰਦਾ ਟਰੇਸ ਕਰ ਲਏ, ਉਹਨਾਂ ਤੋਂ ਥੋੜ੍ਹਾ ਜਿਹਾ ਜਿਹੜਾ ਬਚਾਓ ਹੈ ਆਪਣਾ ਵਰਤ ਹੈ ਉਹ ਕਰ ਸਕੇ।
ਵਰਤ ਕੇ।
ਸੋ ਮਾਹੌਲ ਦੇ ਪ੍ਰਤੀ ਤਾਂ ਮੈਂ ਇਹ ਕਹੂੰਗਾ ਕਿ ਹਰੇਕ ਬੰਦੇ ਨੂੰ ਕੁਛ ਟਾਈਮ ਕੁਦਰਤੀ ਮਾਹੌਲ 'ਚ ਰਹਿਣਾ ਚਾਹੀਦਾ।
ਜੀ।
ਜਿਹੜਾ ਨੈਚੁਰਲ ਐਟਮੋਸਫੀਅਰ ਹੈ, ਚਾਹੇ ਉਹ ਖੇਤਾਂ ਦਾ ਹੈ, ਹੈ ਨਾ, ਆਪਣੇ ਤਾਂ ਖੇਤ ਬੰਨੇ ਖੁੱਲ੍ਹੇ ਹੈ, ਚਾਹੇ ਉਹ ਪਹਾੜਾਂ ਦਾ ਹੈ, ਜਿੱਥੇ ਵੀ ਕੁਦਰਤੀ ਮਾਹੌਲ ਹੋਵੇ, ਹੈ ਨਾ, ਮਨੁੱਖ ਦਾ ਸਿਰਜਿਆ ਨਾ ਹੋਵੇ, ਕੁਦਰਤੀ ਹੋਵੇ, ਜੰਗਲ ਟਾਈਪ, ਉਸ ਤੇ ਵੀ ਕੁਛ ਸਮਾਂ ਤੁਸੀਂ ਰਹੋਗੇ, ਬੈਠੋਗੇ, ਸੈਰ ਕਰੋਗੇ, ਉਹ ਤੁਹਾਨੂੰ ਬਹੁਤ ਚੀਜ਼ ਹੈਲਪ ਦਿੰਦੀ ਹੈ। ਕਈ ਵਾਰੀ ਆਪਾਂ ਨੂੰ ਮੌਕਾ ਮਿਲਦਾ ਹੈ ਤੇ ਜਾ ਕੇ ਆਪਾਂ ਜਦੋਂ ਉੱਥੇ ਰਹਿੰਦੇ ਹਾਂ ਫਿਰ ਬਹੁਤ ਵਧੀਆ ਲੱਗਦਾ।
ਹਾਂ, ਉੱਥੇ ਜਾਨਵਰ ਵੀ ਮਿਲ ਜਾਂਦੇ ਆ ਆਪਾਂ ਨੂੰ, ਕੋਈ ਦਰਖਤ ਨੇ ਖੇਤਾਂ ਦੇ ਵਿੱਚ ਜਾਂ ਸਾਡਾ ਕੋਈ ਜੰਗਲ ਨੁਮਾ ਚੀਜ਼ਾਂ ਨੇ, ਹਨਾ, ਉਹ ਬੜਾ ਮਨਮੋਹਕ ਜਿਹੀਆਂ ਆਵਾਜ਼ਾਂ ਜਦੋਂ ਪੰਛੀ ਉਹ ਕਰਦੇ ਆ ਨਾ, ਨਦੀ ਦੇ ਕੰਢੇ ਪਾਣੀ ਦੀ ਆਵਾਜ਼ ਨੇ, ਝਰਨਿਆਂ ਦੀ ਆਵਾਜ਼।
ਹਾਂ ਬਿਲਕੁਲ, ਪੰਛੀਆਂ ਦਾ ਕਿਸੇ ਨਦੀ ਦੇ ਕੰਢੇ ਤੇ ਕਿਤੇ, ਹਾਂ ਜਿਹੜੀ ਨਦੀ ਦੀ ਕਲ-ਕਲ ਦੀ ਆਵਾਜ਼ ਹੈ ਨਾ ਉੱਥੇ। ਤੇ ਦੂਸਰਾ ਹੈਗਾ ਜਸਵਿੰਦਰ ਸਿੰਘ, ਜਿਹੜਾ ਮਾਹੌਲ ਹੈ ਥੋੜ੍ਹਾ ਜਿਹਾ ਸਤਸੰਗ ਟਾਈਪ ਵੀ ਕਿਤੇ ਮਿਲਦਾ ਹੋਵੇ। ਹਰ ਵਕਤ ਰਾਜਨੀਤੀ ਦੀਆਂ ਗੱਲਾਂ, ਹਰ ਵਕਤ ਨਿੰਦਿਆ ਚੁਗਲੀ ਦੀਆਂ ਗੱਲਾਂ, ਇਹ ਜਿਹੜਾ ਮਾਹੌਲ ਹੈ ਵੀ ਜਿਵੇਂ ਕਹਿੰਦੇ ਆ ਕਿ ਹੋਰ ਗੱਲ ਹੀ ਨਹੀਂ ਚੱਜ ਦੀ ਕੋਈ ਚੱਲਣੀ, ਉਹ ਨਹੀਂ ਸਹੀ ਹੈਗਾ। ਉਹ ਤੁਹਾਡੇ ਕੰਨਾਂ ਰਾਹੀਂ ਜੋ ਦਿਮਾਗ 'ਚ ਪਾਇਆ ਜਾ ਰਿਹਾ ਮਨ 'ਚ, ਉਹ ਕੂੜ ਕਸੱਤ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਮੇਰੇ ਮਾਧੋ ਜੀ ਹੈ ਨਾ ਸਤਸੰਗਤ ਕਰਿਆ ਸੋ ਤਰਿਆ। ਉਹ ਕਹਿੰਦੇ ਵੀ ਸਤਸੰਗ ਕਰਿਆ ਕਰ, ਜਿਹੜੀ ਜਿਹੜੀ ਉੱਤਮ ਚੀਜ਼ ਹੈ ਹਨਾ।
ਜੀ।
ਜਾਂ ਕੁਛ ਟਾਈਮ ਬੰਦਾ ਫਿਰ ਇਕਾਂਤ 'ਚ ਵੀ ਰਹੇ ਕਿਤੇ, ਹਰ ਵਕਤ ਭੀੜ 'ਚ ਘਿਰਿਆ ਹੋਇਆ, ਉਹ ਜਿਹੜਾ ਗਾਹ ਪੈ ਰਿਹਾ ਚਾਰੇ ਪਾਸੇ ਹਨਾ, ਕੁਛ ਸਮਾਂ ਇਕਾਂਤ ਦੇ ਵਿੱਚ ਬੈਠ ਕੇ ਤੁਸੀਂ ਇੱਕ ਸੈਲਫ ਐਨਾਲਿਸਿਸ ਕਰਦੇ ਹੋ, ਆਪਣੇ ਆਪ ਨਾਲ ਜੁੜਨ ਦੇ ਲਈ ਇਕਾਂਤ ਬਹੁਤ ਜ਼ਰੂਰੀ ਹੈ। ਜਿਹੜਾ ਧਿਆਨ ਮੈਡੀਟੇਸ਼ਨ ਵਗੈਰਾ ਦੀਆਂ ਚੀਜ਼ਾਂ ਨੇ, ਇਹ ਵੀ ਇਕਾਂਤ 'ਚ ਹੀ ਜਸਵਿੰਦਰ ਸਿੰਘ ਹੁੰਦੀਆਂ ਨੇ। ਤੁਸੀਂ ਰੌਲੇ ਰੱਪੇ 'ਚ ਨਹੀਂ ਚੀਜ਼ਾਂ ਜਿਹੜੀਆਂ ਹੈਗੀਆਂ। ਸੋ ਇਹ ਇੱਕ ਮਾਹੌਲ ਹੈ ਜਿਹੜਾ ਜੇ ਐਵੇਂ ਦਾ ਹੋਊਗਾ ਤਾਂ ਤੁਹਾਡੀ ਜ਼ਿੰਦਗੀ ਥੋੜ੍ਹੀ ਸੁਖਦਾਈ ਹੋਊ। ਫਿਰ ਇਸ ਤਰ੍ਹਾਂ ਹੀ ਸਰੀਰ ਦਾ ਸਰੀਰ ਦਾ ਵੀ ਹੁਣ ਜਿਵੇਂ ਆਪਾਂ ਕਹਿੰਦੇ ਵੀ ਸਮ- ਕੰਮ ਜਿਹੜਾ ਹੈਗਾ ਸਮਰੱਥਾ ਅਨੁਸਾਰ ਹੀ ਬੰਦੇ ਨੂੰ ਹੋਵੇ ਤਾਂ ਜ਼ਿਆਦਾ ਵਧੀਆ।
ਬਿਲਕੁਲ।
ਹੁਣ ਜਿੱਥੇ ਬੰਦਾ ਬੇਬਸ ਹੈ ਫਿਰ ਉੱਥੇ ਉਹ ਚੀਜ਼ ਦਾ ਰਿਜ਼ਲਟ ਜਿਹੜਾ ਆਊਗਾ। ਫਿਰ ਨੀਂਦ, ਨੀਂਦ ਪਰਮਾਤਮਾ ਨੇ ਜਸਵਿੰਦਰ ਸਿੰਘ ਇਹੀ ਚੀਜ਼ ਦਿੱਤੀ ਹੈ ਕਿ ਇਹ ਜੇ ਪੂਰੀ ਹੋਊਗੀ ਨਾ ਤਾਂ ਅਗਲਾ ਦਿਨ ਵਧੀਆ ਹੋਊਗਾ, ਟਾਈਮ ਤੇ ਵੀ ਹੋਵੇ ਤੇ ਕੁਆਲਿਟੀ ਵੀ ਹੋਵੇ। ਇਹ ਇਹ ਅੱਜ ਦੇ ਮਨੁੱਖ ਨੇ ਇੱਕ ਵੱਡੀ ਗੜਬੜ ਕਰ ਲਈ ਹੈ ਨੀਂਦ ਦੇ ਵਿੱਚ, ਚਾਹੇ ਉਹਨੂੰ ਪਤਾ ਲੱਗਿਆ ਚਾਹੇ ਨਾ ਲੱਗਿਆ। ਨੀਂਦ ਸਹੀ ਨਾ ਹੋਣ ਕਰਕੇ ਬਹੁਤ ਜਿਹੜੇ ਬ੍ਰੇਨ ਦੇ ਇਹੋ ਜਿਹੇ ਕੈਮੀਕਲ ਜਿਹੜੇ ਨਹੀਂ ਬਣਦੇ ਤੇ ਫਿਰ ਉਹ ਨਸ਼ਿਆਂ ਵੱਲ ਤੁਰ ਪੈਂਦਾ ਬੰਦਾ। ਕਈ ਬੰਦੇ ਮੈਂ ਜਮਾਂ ਅਨਪੜ੍ਹ ਜਿਹੜੇ ਦੇਸੀ ਬੰਦੇ ਆਏ ਨਾ, ਜਦੋਂ ਪੁੱਛਦੇ ਤੁਸੀਂ ਕਿਉਂ ਨਸ਼ਾ ਕਰਦੇ ਹੋ, ਕਹਿੰਦੇ ਨੀਂਦ ਨਹੀਂ ਆਉਂਦੀ।
ਦੱਸੋ, ਪਰਮਾਤਮਾ ਨੇ ਨੀਂਦ ਵਿੱਚ ਪਾਈ ਹੈ ਬੰਦੇ ਦੇ, ਅਸੀਂ ਜ਼ਿੰਦਗੀ ਦੇ ਮਸਲੇ ਮੁੱਦੇ ਇਹੋ ਜਿਹੇ ਖੜੇ ਕਰ ਲਏ ਕਿ ਨੀਂਦ ਉੱਡ ਗਈ ਹੈ ਬੰਦੇ ਦੀ। ਸੋ ਮੈਨੂੰ ਲੱਗਦਾ ਵੀ ਨੀਂਦ ਪੂਰੀ ਹੋਵੇ ਤੇ ਖੁਰਾਕ ਸਹੀ ਹੋਵੇ ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਤੁਹਾਡੇ ਸ਼ਾਂਤੀ ਵੱਲ ਜਿਹੜਾ ਹੈਗਾ ਉਹ ਤੁਰਦੀਆਂ ਨੇ।
ਜਿਹੜੀ ਅੱਜ ਦੀ ਗੱਲ ਕਰ ਰਹੇ ਹਾਂ ਵੀ ਆਪਾਂ ਨਾ ਬੰਦੇ ਨੂੰ ਆਹ ਚੀਜ਼ਾਂ ਵੱਲ ਪਰਹੇਜ਼ ਕਰਨਾ ਚਾਹੀਦਾ ਕੰਮਕਾਰ ਤੋਂ ਆਗਾ, ਪਰ ਜਿਹੜੀ ਅੱਜ ਦੀ ਜ਼ਿੰਦਗੀ ਆ ਉਹ ਬਹੁਤ ਮਤਲਬ ਪੈਸੇ ਨਾਲ ਚੱਲਣ ਵਾਲੀ, ਮਹਿੰਗਾਈ ਦਾ ਜ਼ਮਾਨਾ ਇੰਨਾ ਕਿ ਉਹ ਚੀਜ਼ਾਂ ਮਤਲਬ ਕਿਤੇ ਥਾਂ ਨਹੀਂ ਮਿਲ ਰਹੀ ਹੈਗੀ ਜਗ੍ਹਾ ਨੂੰ, ਹਨਾ।
ਹੂੰ ਬਿਲਕੁਲ।
ਪੈਸਾ ਕਮਾਉਣਾ ਬੜਾ ਜ਼ਰੂਰੀ ਹੋ ਗਿਆ ਮਨੁੱਖ ਦੇ ਲਈ, ਤੇ ਕਿਤੇ ਨਾ ਕਿਤੇ ਵੀ ਉਹ ਜਿਹੜੀ ਸ਼ਾਂਤੀ ਆ ਮਤਲਬ ਮਨੁੱਖ ਉਹ ਖੋ ਬੈਠਿਆ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ, ਉਹ ਆਪਦੀ ਸ਼ਾਂਤੀ ਆ ਉਹ ਖੋ ਬੈਠਿਆ, ਉਹ ਬੈਲੈਂਸ ਨਹੀਂ ਬਣ ਰਿਹਾ ਜ਼ਿੰਦਗੀ ਦਾ ਵੀ ਉਹ ਸ਼ਾਂਤੀ ਕਿੰਨੀ ਚਾਹੀਦੀ ਆ, ਪੈਸਾ ਕਿੰਨਾ ਚਾਹੀਦਾ। ਮਨੁੱਖ ਇਸ ਦੌੜ ਦੇ ਵਿੱਚ ਉਹਨੇ ਆਪਣਾ ਸਾਰਾ ਕੁਛ ਆ ਜਿਹੜਾ ਜ਼ਿੰਦਗੀ ਦਾ ਉਥਲ ਪੁਥਲ ਕਰ ਲਿਆ। ਜਿਵੇਂ ਆਪਾਂ ਨੀਂਦ ਦੀ ਗੱਲ ਕੀਤੀ ਹੈ ਨਾ, ਤੁਸੀਂ ਦੱਸਿਆ, ਉਹ ਵੱਡਾ ਕਾਰਨ ਬਣ ਗਿਆ ਕਿ ਬੰਦੇ ਨੂੰ ਪਤਾ ਹੀ ਨਹੀਂ ਮੈਂ ਸੌਣਾ ਕਦੋਂ ਆ, ਉੱਠਣਾ ਕਦੋਂ ਆ।
ਹੂੰ ਬਿਲਕੁਲ। ਹੂੰ
ਸੋ ਇਹ ਇਹ ਥੋੜਾ ਮੋਟਾ ਇਹਦੇ ਉੱਤੇ ਵੀ ਸਾਨੂੰ ਦੱਸੋ ਵੀ ਉਹ ਬੈਲੈਂਸ ਕਿਵੇਂ ਰੱਖੀਏ ਅਸੀਂ ਜ਼ਿੰਦਗੀ ਨੂੰ ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪੈਸਾ ਕਮਾਉਣਾ, ਕੰਮ ਕਰਨਾ ਵੀ ਉਹਨੂੰ ਜ਼ਰੂਰੀ ਆ, ਤੇ ਬੈਲੈਂਸ ਵੀ ਥੋੜੇ ਕੋਈ ਇਸ ਪੁਆਇੰਟ ਤੇ ਗੱਲ ਜ਼ਰੂਰ।
ਜਸਵਿੰਦਰ ਸਿੰਘ, ਜਿਹੜਾ ਅੱਜ ਦਾ ਸਮਾਂ ਹੈ ਨਾ, ਅੱਜ ਦਾ ਮਨੁੱਖ ਹੈ ਜਿਹੜਾ, ਜਾਂ ਅੱਜ ਦੀ ਜੋ ਜ਼ਿੰਦਗੀ ਹੈ, ਉਹ ਕਈ ਫਰੰਟਾਂ ਦੇ ਉੱਪਰ ਨਵੇਂ ਖੁੱਲ ਗਏ ਜਿਹੜੇ ਅਣਕਿਆਸੇ ਚੀਜ਼ ਸੀਗੇ।
ਬਿਲਕੁਲ
ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਾਂ ਉਸ ਤੋਂ ਪਿੱਛੇ ਜਾਈਏ ਅਸੀਂ ਹਨਾ, ਤਾਂ ਜ਼ਿੰਦਗੀ ਬਹੁਤ ਸਹਿਜ ਸੀ, ਸਰਲ ਸੀ, ਸਾਦੀ ਸੀ ਤੇ ਥੋੜੀ ਕਸ਼ਟਦਾਇਕ ਵੀ ਸੀਗੀ। ਅੱਜ ਜ਼ਿੰਦਗੀ ਆਰਾਮਦਾਇਕ ਤਾਂ ਬਹੁਤ ਹੋ ਗਈ ਹੈ, ਜਿਹਨੂੰ ਅਸੀਂ ਲਗਜ਼ਰੀ ਲਾਈਫ ਕਹਿੰਦੇ ਹਾਂ ਹਨਾ, ਮਨ ਚਾਹੇ ਕੱਪੜੇ, ਮਨ ਚਾਹੇ ਮਾਹੌਲ ਹਨਾ, ਹੋਰ ਇੰਸਟਰੂਮੈਂਟ ਜਿਹੜੇ ਹੈਗੇ ਮਨੋਰੰਜਨ ਦੇ, ਬਹੁਤ ਕੁਛ ਇਵੇਂ ਦਾ ਹੋ ਗਿਆ।
ਜੀ।
ਸੋ ਮੈਨੂੰ ਕਿਤੇ ਇਹ ਲੱਗਦਾ ਵੀ ਜਿਉਂ-ਜਿਉਂ ਮਨੁੱਖ ਦੀ ਲਾਲਸਾ ਵਧੀ ਜਾਂਦੀ ਹੈ ਤੇ ਉਹਨੂੰ ਤਾਂ ਐਂ ਲੱਗਦਾ ਵੀ ਜ਼ਿੰਦਗੀ 'ਚ ਮੈਂ ਤਰੱਕੀ ਕਰ ਰਿਹਾ ਜਾਂ ਮੇਰੀ ਜ਼ਿੰਦਗੀ ਸੌਖੀ ਵਧੀਆ ਹੋ ਰਹੀ ਹੈ, ਪਰ ਪੈਸੇ ਦੀ ਕੀਮਤ ਵੀ ਕਈ ਵਾਰੀ ਚੁਕਾਉਣੀ ਪੈਂਦੀ ਹੈ। ਵੱਧ ਸੁੱਖਾਂ ਲਈ ਵੱਧ ਪੈਸਾ ਕਮਾਉਣਾ, ਵੱਧ ਪੈਸੇ ਕਮਾਉਣ ਲਈ ਵੀ ਵੱਧ ਮਿਹਨਤ ਕਰਨੀ ਪੈਂਦੀ ਹੈ, ਵੱਧ ਖਪਣਾ ਪੈਂਦਾ, ਜਾਂ ਵੱਧ ਕੁਛ ਇਹੋ ਜਿਹਾ ਕਰਨਾ ਪਊਗਾ, ਜਿਵੇਂ ਗੁਰੂ ਸਾਹਿਬ ਕਹਿੰਦੇ ਵੀ ਪਾਪਾਂ ਵਾਝੋ ਹੋਵੇ ਨਾ। ਹੁਣ ਕਿਰਤ ਕਰਨ ਦੇ ਨਾਲ ਬੰਦਾ ਕਿੰਨੀ ਕੁ ਮਾਇਆ ਜੋੜ ਲੂਗਾ? ਸ਼ਾਇਦ ਇਹੋ ਜਿਹੇ ਕੁਛ ਜ਼ਿੰਦਗੀ 'ਚ ਕਰਨੇ ਪੈਣ ਕਰਮ ਜਿਹੜੇ ਫਿਰ ਅਸ਼ਾਂਤੀ ਪੈਦਾ ਵੀ ਕਰਦੇ ਆ। ਸੋ ਇਹ ਹੈ ਇੱਕ ਜਿਹੜਾ ਵਿਚਕਾਰਲਾ ਜਸਵਿੰਦਰ ਸਿੰਘ ਰਾਹ ਹੈ ਨਾ, ਦੇਖੋ ਪੈਸੇ ਦੀ ਲੋੜ ਵੀ ਹੈ, ਪਰਿਵਾਰ ਚਲਾਉਣਾ ਬੰਦੇ ਨੇ, ਬੱਚੇ ਪਾਲਣੇ ਆ, ਹਰ ਇੱਕ ਨੂੰ ਲੋੜ ਹੈ ਉਹਦੀ, ਗਰੀਬ ਅਮੀਰ ਨੂੰ ਲੋੜ ਹੈ, ਪਰ ਇੱਕ ਜਿਹੜੀ ਲਾਲਸਾ ਦੀ ਦੌੜ ਹੈ ਨਾ, ਉਹ ਤੋਂ ਬੰਦੇ ਨੂੰ ਜਿਹੜਾ ਹੈਗਾ ਅਵੇਅਰਨੈਸ ਹੋਣਾ ਚਾਹੀਦਾ।
ਬਿਲਕੁਲ
ਇਹ ਹੁੰਦਾ ਕਿਤੇ ਭਾਵਨਾ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਬਹੁਤ ਗੱਲਾਂ ਅਸੀਂ ਸਿੱਖਦੇ ਹਾਂ, ਰੀਸ ਕਰਦੇ ਹਾਂ। ਹੁਣ ਇੱਕ ਬੰਦੇ ਕੋਲੇ ਪੈਸਾ ਵੀ, ਉਹ ਜਿੱਡਾ ਮਰਜ਼ੀ ਘਰ ਪਾ ਲਵੇ, ਜਿੱਡੀ ਮਰਜ਼ੀ ਗੱਡੀ ਰੱਖ ਲਏ, ਉਹ ਜਿਹੜੇ ਮਾਤੜ ਉਹਦਾ ਗਲ ਤੜਾਉਂਦੇ ਆ ਨਾ ਉਹਦੀ ਰੀਸ 'ਚ ਵੀ ਮੈਨੂੰ ਵੀ ਹਨਾ, ਜਿਵੇਂ ਜਵਾਕ ਨੂੰ ਹੁੰਦਾ ਮੈਨੂੰ ਵੀ ਦਵਾਓ, ਮੈਨੂੰ ਵੀ ਚਾਹੀਦੀ ਹੈ, ਇਹ ਵੀ ਵੱਡਾ ਜਵਾਕ ਹੀ ਹੈ।
ਬਿਲਕੁਲ ਬਿਲਕੁਲ।
ਜਦੋਂ ਵੀ ਇਹ ਦੇਖਦਾ ਕਿਤੇ ਮਨ ਦਾ ਸੁਭਾਅ ਹੈ ਨਾ, ਲੋਭ ਲੋਭ ਹੈ ਤੇ ਮੈਨੂੰ ਵੀ ਚਾਹੀਦਾ, ਜਾਂ ਉਹ ਪੰਗਾ ਲੈ ਬਹਿੰਦਾ, ਫਿਰ ਕਰਜ਼ਾ ਜਿਹੜੀ ਪਰੇਸ਼ਾਨੀ ਬਣਦੀ ਹੈ, ਜਾਂ ਫਿਰ ਪੈਸਾ ਨਹੀਂ ਕੋਲੇ ਰਹਿੰਦਾ। ਸੋ ਜਸਵਿੰਦਰ ਸਿੰਘ, ਅਸਲੀਅਤ ਇਹ ਹੈ ਵੀ ਬੰਦਾ ਜੇ ਅਵੇਅਰ ਨਹੀਂ ਹੁੰਦਾ, ਉਹ ਜਾਗਦਾ ਨਹੀਂ ਵੀ ਮੇਰੀ ਲੋੜ ਕਿੱਥੇ ਤੱਕ ਹੈ ਤੇ ਲੋਭ ਗਾਹਾਂ ਕਿੱਥੋਂ ਸ਼ੁਰੂ ਹੁੰਦਾ ਜਾਂ ਲਾਲਸਾ ਦਾ ਜਿਹੜਾ ਉਹ ਬਾਉਂਡਰੀ ਹੈ ਵਿਚਾਲੋਂ, ਉਹਨੂੰ ਟਰੇਸ ਕਰਨਾ ਪਊਗਾ। ਸਾਡੇ ਗੁਰੂ ਸਾਹਿਬਾਨ ਨੇ ਸਮਝਾਇਆ ਸਾਨੂੰ ਇਹੀ ਸੀਗਾ ਜੀਵਨ ਜਿਉਂ ਕਿ ਉਹਨਾਂ ਨੇ ਸਮਝਾਇਆ ਸੀਗਾ, ਉਹਨਾਂ ਦੇ ਪਰਿਵਾਰ ਸੀਗੇ, ਬੱਚੇ ਸੀਗੇ, ਜਾਂ ਅੱਜ ਵੀ ਕੁਝ ਬੰਦੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦੀ ਜ਼ਿੰਦਗੀ ਬੈਲੈਂਸ ਹੈ। ਹੁਣ ਜਿਹੜੀ ਮਨੁੱਖ ਦੀ ਨਾ ਵੀ ਕਿਸੇ ਵੀ ਕੀਮਤ ਮੈਂ ਸਿਖਰ ਤੇ ਜਾ ਕੇ ਬਹਿ ਜਾ, ਚਾਹੇ ਉਹ ਚੌਧਰ ਦਾ ਸਿਖਰ ਹੈ, ਚਾਹੇ ਉਹ ਸਰਮਾਏਦਾਰੀ ਦਾ ਸਿਖਰ ਹੈ, ਉਹ ਫਿਰ ਗੜਬੜ ਕਰ ਦਊਗਾ। ਹਾਂ, ਜਿਹੜੇ ਨੂੰ ਗਰੀਬੀ ਪੀਸ ਰਹੀ ਹੈ ਕਿਤੇ, ਹਨਾ, ਆਪਾਂ ਕਹਿੰਦੇ ਆ ਵੀ ਜ਼ਿੰਦਗੀ ਦੀਆਂ ਬੁਨਿਆਦੀ ਲੋੜਾਂ ਵੀ ਨਹੀਂ, ਉਹ ਬੰਦੇ ਨੂੰ ਇੱਕ ਵੱਡਾ ਸੰਘਰਸ਼ ਕਰਨਾ ਪੈ ਰਿਹਾ ਹੈ ਬੁਨਿਆਦੀ ਲੋੜਾਂ ਵਾਸਤੇ ਵੀ, ਉਹਨਾਂ ਦੇ ਵੀ ਔਖਾ ਹੈ। ਸੰਸਾਰ ਤਾਂ ਦੇਖੋ ਇਵੇਂ ਚੱਲਦਾ, ਕਿਸੇ ਦਾ ਜੀਵਨ ਕਿਵੇਂ ਦਾ, ਕਿਸੇ ਦਾ ਕਿਵੇਂ ਦਾ, ਪਰ ਆਪਾਂ ਇਹ ਹੈ ਵੀ ਮੇਨ ਜਿਹੜੀ ਚੀਜ਼ ਹੈ ਨਾ, ਸਾਡੀਆਂ ਭਾਵਨਾਵਾਂ ਦੇ ਵਿੱਚ ਸ਼ੁੱਧੀ ਜਦੋਂ ਹੋ ਜਾਂਦੀ ਹੈ, ਉੱਥੋਂ ਫਿਰ ਵਿਚਾਰ ਬਣਦੇ ਆ, ਵਿਚਾਰ ਤੋਂ ਕਰਮ ਬਣਦਾ, ਕਰਮ ਤੋਂ ਫਿਰ ਸਾਡੀ ਜਿਹੜੀ ਜ਼ਿੰਦਗੀ ਹੁੰਦੀ ਹੈ ਉਹ ਸ਼ੁੱਧ ਹੋਣੀ ਬਹੁਤ ਜ਼ਰੂਰੀ ਹੈ। ਭਾਵਨਾਵਾਂ ਉਹ ਕਿਵੇਂ ਹੋਊਗੀ? ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਾਂਗੇ, ਜਦੋਂ ਗੁਰੂ ਸਾਹਿਬਾਨ ਦਾ ਜਿਹੜਾ ਪ੍ਰੈਕਟੀਕਲੀ ਅਮਲ ਅਸੂਲਾਂ ਵਾਲੀ ਜ਼ਿੰਦਗੀ ਹੈ ਉਹਨੂੰ ਧਾਰਨ ਕਰਾਂਗੇ, ਜਾਂ ਭਜਨ ਬੰਦਗੀ। ਦੂਜੀ ਗੱਲ ਇਹ ਹੈ ਜਸਵਿੰਦਰ ਸਿੰਘ, ਜ਼ਿੰਦਗੀ ਕੋਈ ਮਨੋਰੰਜਨ ਨਹੀਂ ਹੈਗੀ ਵੀ ਕੋਈ ਐਂਟਰਟੇਨਮੈਂਟ ਕਰਨੀ ਹੈ। ਅਸਲ ਦੇ ਵਿੱਚ ਤਾਂ ਕਿਤੇ ਨਾ ਕਿਤੇ ਇੱਕ ਇੱਕ ਸਕੂਲ ਹੈ, ਇੱਕ ਪਾਠਸ਼ਾਲਾ ਹੈ। ਅਸੀਂ ਇੱਕ ਰੋਲ ਪਲੇ ਕਰਨ ਆਏ ਹੋਏ ਹਾਂ ਉਰੇ, ਤੇ ਉਹ ਇੱਕ ਸਮਾਂ ਮਿਲਿਆ ਹੈ ਸਾਨੂੰ, ਕਿਸੇ ਨੂੰ ਵੀਹ ਸਾਲ ਦਾ, ਪੰਜਾਹ ਸਾਲ ਦਾ, ਸੱਠ ਸੱਤਰ ਸਾਲ ਦਾ। ਅਸੀਂ ਉਹਦੇ ਵਿੱਚ ਇੱਕ ਕਿਵੇਂ ਦੀ ਜ਼ਿੰਦਗੀ ਜਿਉਂਦੇ ਹਾਂ, ਉਹ ਸਾਡੇ ਕਰਮ, ਸਾਡੀ ਸੋਚ ਤੈਅ ਕਰਦੀ ਹੈ। ਤੇ ਜਿਹੋ ਜਿਹੇ ਉਹਦੇ ਕਰਮ ਜਾਂ ਉਹਦੀ ਸੋਚ ਹੈ, ਉਨਾ ਹੀ ਕਿ ਬੰਦਾ ਸ਼ਾਂਤ ਅਸ਼ਾਂਤ ਹੈ ਜਾਂ ਪਰੇਸ਼ਾਨ ਹੋਊਗਾ। ਬਾਕੀ ਰੀਜ਼ਨ ਤਾਂ ਫਿਰ ਹਜ਼ਾਰਾਂ ਨੇ ਪਰੇਸ਼ਾਨੀਆਂ, ਕੁਛ ਅਸੀਂ ਹੱਲ ਵੀ ਕਰਦੇ ਹਾਂ, ਕੁਛ ਹੱਲ ਨਹੀਂ ਵੀ ਹੁੰਦੇ, ਹਨਾ, ਵੀ ਚਲੋ ਮਰਜ਼ੀ ਹੈ ਵਾਹਿਗੁਰੂ ਦੀ, ਪਰ ਪੱਕਾ ਤਾਂ ਨਹੀਂ ਕੋਈ ਹੱਲ ਹੈਗਾ। ਜਿਵੇਂ ਆਪਾਂ ਕਹਿੰਦੇ ਹੁੰਦੇ ਹੁਣ ਸਰੀਰ ਨੇ ਕਿਤੇ ਨਾ ਜਾਣਾ ਹੀ ਹੈ, ਪਰ ਆਪਾਂ ਸਾਰੇ ਇਲਾਜ ਵੀ ਕਰਦੇ ਹਾਂ, ਦਵਾਈਆਂ ਲੈਂਦੇ ਹਾਂ, ਸਾਂਭ ਨਾਲੇ ਪਤਾ ਵੀ ਜਾਂ ਤਾਂ ਉੱਧਰ ਨੂੰ ਰਿਹਾ ਹੈ।
ਬਿਲਕੁਲ ਜਾ ਖਤਮ ਹੋਣ ਵੱਲ ਜਾ ਰਹੀ।
ਹੁਣ ਜੇ ਕੋਈ ਕਹੇ ਪੱਕਾ ਕੀ ਤੰਦਰੁਸਤ, ਪੱਕਾ ਇਹਦਾ ਨਹੀਂ, ਪੱਕਾ ਕਿਸੇ ਚੀਜ਼ ਦਾ ਪੱਕਾ ਹੈ ਹੀ ਨਹੀਂ ਕੁਛ ਇੱਥੇ, ਪੱਕਾ ਨਹੀਂ ਹੈ ਕੁਛ। ਹਾਂ, ਜਿੰਨਾ ਚਿਰ ਰਹਿਣਾ ਹੈ, ਜੀਣਾ ਹੈ, ਵੀ ਅਸੀਂ ਜਿੰਨੀ ਪਰਮਾਤਮਾ ਨੇ ਸਾਨੂੰ ਬੁੱਧੀ ਮੱਤ ਦਿੱਤੀ ਹੈ ਵੀ ਅਸੀਂ ਹੋਰ ਬੈਟਰ ਕੀ ਕਰ ਸਕਦੇ ਹਾਂ, ਇਹ ਹੈ ਕਹਾਣੀ।
ਸੋ ਅੱਜ ਅਸੀਂ zindaginama programme ਦੇ ਵਿੱਚ ਆਪਣੇ ਦਰਸ਼ਕਾਂ ਦੇ ਲਈ ਮਨ ਦੀ ਸ਼ਾਂਤੀ ਦੇ ਲਈ ਅਸੀਂ ਜਿਹੜਾ ਕੰਸੈਪਟ ਸੀਗਾ ਅੱਜ ਉਹ ਲੈ ਕੇ ਆਏ ਸੀਗੇ ਤੇ ਤੁਹਾਡੇ ਨਾਲ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਇਸ ਪ੍ਰੋਗਰਾਮ ਦੇ ਵਿੱਚ ਕੀਤੀਆਂ। ਤੁਹਾਨੂੰ ਵੀ ਜੇਕਰ ਕਿਸੇ ਹੋਰ ਵਿਸ਼ੇ ਦੇ ਉੱਤੇ ਗੱਲ ਕਰਨ, ਗੱਲ ਸੁਣਨ ਦਾ ਵਿਚਾਰ ਹੋਵੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਕਿ ਇਸ ਵਿਸ਼ੇ ਦੇ ਉੱਤੇ ਜਿਹੜੀ ਪ੍ਰੋਗਰਾਮ ਨੇ ਉਹ ਤਿਆਰ ਕੀਤੇ ਜਾਣ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਵਿਸ਼ਿਆਂ ਦੇ ਉੱਤੇ ਪਕੜ ਕਰਕੇ, ਆਪਣੀ ਤਿਆਰੀ ਕਰਕੇ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਜਾਵੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ, ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਹਾਡੇ ਕੀਮਤੀ ਸੁਝਾਅ ਦੀ ਅਸੀਂ ਉਡੀਕ ਕਰਾਂਗੇ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੇ ਪ੍ਰੋਗਰਾਮ ਦੇ ਵਿੱਚ। ਸਾਰਿਆਂ ਲਈ ਅੱਜ ਦੇ ਲਈ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਕੀ ਫਤਿਹ।